ਮੋਹਾਲੀ ਵਿਖੇ ਸਵੱਛਤਾ ਹੀ ਸੇਵਾ ਪੰਦਰਵਾੜੇ ਦੀ ਸ਼ੁਰੂਆਤ ਕਰਦੇ ਹੋਏ ਵਿਧਾਇਕ ਕੁਲਵੰਤ ਸਿੰਘ ਨੇ ਜ਼ਿਲ੍ਹਾ ਵਾਸੀਆਂ ਨੂੰ ਸਿਹਤਮੰਦ ਜੀਵਨ ਪੱਧਰ ਨੂੰ ਉਤਸ਼ਾਹਿਤ ਕਰਨ ਲਈ ਇਸ ਨੂੰ ਜੀਵਨ ਦਾ ਸਥਾਈ ਹਿੱਸਾ ਬਣਾਉਣ ਦਾ ਸੱਦਾ ਦਿੱਤਾ। ਉਹਨਾਂ ਕਿਹਾ ਕਿ ਜਲ ਸਪਲਾਈ ਅਤੇ ਸੈਨੀਟੇਸ਼ਨ ਵਿਭਾਗ ਵੱਲੋਂ ਸਤਾਰਾਂ ਸਤੰਬਰ ਤੋਂ ਦੋ ਅਕਤੂਬਰ ਤੱਕ ਮਨਾਏ ਜਾਣ ਵਾਲੇ ਪੰਦਰਵਾੜੇ ਵਿੱਚ ਸਾਲ ਵਿੱਚ ਸੌ ਘੰਟੇ ਸਵੱਛਤਾ ਦਾ ਹਿੱਸਾ ਬਣਨ ਅਤੇ ਇਸ ਵਿੱਚ ਸੌ ਹੋਰ ਮੈਂਬਰਾਂ ਦਾ ਯੋਗਦਾਨ ਪਾਉਣ ਦਾ ਪ੍ਰਣ ਲਿਆ ਗਿਆ ਹੈ, ਜਿਸ ਦੇ ਅਨੁਸਾਰ ਸਾਨੂੰ ਜ਼ਿੰਮੇਵਾਰ ਨਾਗਰਿਕ ਵਜੋਂ ਆਪਣੇ ਆਲੇ ਦੁਆਲੇ ਦੀ ਸਫਾਈ ਦਾ ਧਿਆਨ ਰੱਖਣਾ ਚਾਹੀਦਾ ਹੈ। ਉਹਨਾਂ ਆਮ ਲੋਕਾਂ ਨੂੰ ਇਸ ਮੁਹਿੰਮ ਦਾ ਹਿੱਸਾ ਬਣਨ ਦਾ ਸੱਦਾ ਦਿੰਦਿਆਂ ਕਿਹਾ ਕਿ ਸਾਨੂੰ ਇਸ ਮੁਹਿੰਮ ਨੂੰ ਲੋਕ ਲਹਿਰ ਦਾ ਰੂਪ ਦੇਣ ਦੀ ਲੋੜ ਹੈ।
ਮੈਂ ਪਿੰਡ ਪਿੰਡ, ਗਲੀ ਗਲੀ
ਮੈਂ ਪਿੰਡ ਪਿੰਡ, ਗਲੀ ਗਲੀ
ਸਵੱਛ ਭਾਰਤ ਮਿਸ਼ਨ ਦਾ ਸੁਨੇਹਾ ਦਵਾਂਗਾ।
ਸਵੱਛ ਭਾਰਤ ਮਿਸ਼ਨ ਦਾ ਸੁਨੇਹਾ ਦੇਵਾਂਗਾ।
ਮੈਂ ਅੱਜ ਤੋਂ ਸਹੁੰ ਲੈ ਰਿਹਾ ਹਾਂ।
ਮੈਂ ਅੱਜ ਤੋਂ ਸਹੁੰ ਲੈ ਰਿਹਾ ਹਾਂ।
ਮੈਂ ਸੌ
ਮੈਂ ਸੌ ਹੋਰ ਲੋਕਾਂ ਨੂੰ ਵੀ ਇਹ ਸਹੁੰ ਲੈਣ ਲਈ ਪ੍ਰੇਰਿਤ ਕਰਾਂਗਾ ਅਤੇ ਉਹਨਾਂ ਨੂੰ ਵੀ
ਹੋਰ ਲੋਕਾਂ ਨੂੰ ਵੀ ਇਹ ਸਹੁੰ ਲੈਣ ਲਈ ਪ੍ਰੇਰਿਤ ਕਰਾਂਗਾ ਅਤੇ ਉਹਨਾਂ ਨੂੰ ਵੀ ਮੇਰੀ ਤਰ੍ਹਾਂ ਸਫਾਈ ਲਈ
ਮੇਰੀ ਤਰ੍ਹਾਂ ਸਫਾਈ ਲਈ ਸੌ ਘੰਟੇ ਦੇਣ ਲਈ ਉਤਸ਼ਾਹਿਤ ਕਰਾਂਗਾ।
ਸੌ ਘੰਟੇ ਦੇਣ ਲਈ ਉਤਸ਼ਾਹਿਤ ਕਰਾਂਗਾ। ਮੈਨੂੰ ਯਕੀਨ ਹੈ ਕਿ ਸਫਾਈ ਚ ਚੁ- ਅਹ ਸਫਾਈ ਚੁੱਕਿਆ ਗਿਆ
ਮੈਨੂੰ ਯਕੀਨ ਹੈ ਕਿ ਸਫਾਈ ਚੁੱਕਿਆ ਗਿਆ ਮੇਰਾ ਹਰ ਕਦਮ
ਮੇਰਾ ਹਰ ਕਦਮ ਮੇਰੇ ਭਾਰਤ ਦੇਸ਼ ਨੂੰ ਸਾਫ਼ ਸੁਥਰਾ ਬਣਾਉਣ ਵਿੱਚ ਸਹਾਇਕ ਹੋਏਗਾ।
ਮੇਰੇ ਭਾਰਤ ਦੇਸ਼ ਨੂੰ ਸਾਫ਼ ਸੁਥਰਾ ਬਣਾਉਣ ਵਿੱਚ ਸਹਾਇਕ ਹੋਏਗਾ।
ਸਵੱਛਤਾ ਹੀ ਸੇਵਾ ਹੈ।
ਸਵੱਛਤਾ ਹੀ ਸੇਵਾ ਹੈ।
ਜੈ ਹਿੰਦ, ਜੈ ਭਾਰਤ।
ਜੈ ਹਿੰਦ, ਜੈ ਭਾਰਤ।
ਦੇਖੋ, ਗੱਲ ਇਹ ਆ ਵੀ ਸਫਾਈ ਹੈ ਜਿਹੜੀ ਨਾ ਜੀ, ਸਭ ਤੋਂ ਅਹਿਮ ਮੁੱਦਾ ਹੈ ਔਰ ਸਫਾ ਜਿੱਥੇ ਸਫਾਈ ਨਹੀਂ ਹੈਗੀ, ਉੱਥੇ ਸਮਝ ਲਓ ਬਈ ਪਰਮਾਤਮਾ ਦਾ ਵਾਸਾ ਨਹੀਂ ਹੋ ਸਕਦਾ। ਇਸ ਕਰਕੇ ਜਿਹੜੀ ਅੱਜ ਦੀ ਇਹ ਰੈਲੀ ਹੈ, ਜਿਹੜੀ ਇਹ ਵਾਟਰ ਸਪਲਾਈ ਤੇ ਸੈਨੀਟੇਸ਼ਨ ਵਿਭਾਗ ਨੇ ਸ਼ੁਰੂ ਕੀਤੀ ਆ, ਇਹਦੇ ਵਿੱਚ ਜਾਗਰੂਕਤਾ ਰੈਲੀ ਆਪਾਂ ਇਹਨੂੰ ਕਹਿ ਸਕਦੇ ਹਾਂ ਵੀ ਲੋਕਾਂ ਨੂੰ ਜਾਗਰੂਕ ਕਰਨ ਲਈ ਇਹ ਰੈਲੀ ਕੱਢੀ ਜਾ ਰਹੀ ਆ ਔਰ ਇਹ ਮੁਹਿੰਮ ਚਲਾ ਰਹੀ ਆ ਚਲਾ ਚਲਾਈ ਜਾ ਰਹੀ ਆ। ਤੇ ਇਹ ਮੁਹਿੰਮ ਆ ਜਿਹੜੀ ਇਹ ਸਤਾਰਾਂ ਤਰੀਕ ਤੋਂ ਲੈ ਕੇ ਦੋ ਅਕਤੂਬਰ ਤੱਕ, ਦੋ ਅਕਤੂਬਰ ਯਾਨੀ ਮਹਾਤਮਾ ਗਾਂਧੀ ਜੀ ਦੇ ਜਨਮ ਦਿਨ ਤੱਕ ਇਹ ਜਿਹੜੀ ਅ, ਮੁਹਿੰਮ ਹੈ ਇਹ ਚੱਲਣੀ ਆ। ਇਹਦੇ ਵਿੱਚ ਲੋਕਾਂ ਨੂੰ ਜਾਗਰੂਕ ਕੀਤਾ ਜਾਊਗਾ, ਪਿੰਡ-ਪਿੰਡ ਜਾਇਆ ਜਾਊਗਾ, ਸਕੂਲਾਂ 'ਚ ਜਾਇਆ ਜਾਊਗਾ, ਧਾਰਮਿਕ ਸਥਾਨਾਂ ਤੇ ਜਾਇਆ ਜਾਊਗਾ ਔਰ ਲੋਕਾਂ ਨੂੰ ਦੱਸਿਆ ਜਾਊਗਾ ਵੀ ਸਫਾਈ ਦੇ ਕੀ ਫਾਇਦੇ ਨੇ ਤੇ ਸਫਾਈ ਕਿੱਦਾਂ ਕਰਨੀ ਆ ਔਰ ਲੋਕਾਂ ਨੂੰ ਨਾਲ ਲੈ ਕੇ ਸਫਾਈ ਆ ਜਿਹੜੀ ਇਹ ਕੀਤੀ ਜਾਊਗੀ ਤਾਂ ਕਿ ਲੋਕ ਨੇ ਜਿਹੜੇ ਉਹ ਇਸ ਵੱਲ ਪ੍ਰਭਾਵਿਤ ਹੋ ਸਕਣ ਤੇ ਸਫਾਈ ਆਪਣੇ ਆਪ ਖੁਦ ਰੱਖਣ ਸਫਾਈ, ਕਿਉਂਕਿ ਪਹਿਲਾਂ ਪ- ਜ਼ਿਕਰ ਹੋਇਆ, ਸਹੁੰ ਦੇ ਵਿੱਚ ਵੀ ਜ਼ਿਕਰ ਹੋਇਆ ਵੀ ਜਿਹੜੇ ਵਿਦੇਸ਼ੀ ਆਪਾਂ ਗੱਲ ਕਰਦੇ ਹਾਂ ਵਿਦੇਸ਼ਾਂ ਦੀ, ਵੀ ਉੱਥੇ ਇੰਨਾ ਸਾਫ਼ ਸੁਥਰੇ ਨੇ, ਉੱਥੇ ਸਫਾਈ ਆ, ਉਹ ਸਫਾਈ ਦੇ ਵਿੱਚ ਅੱਸੀ ਪਰਸੈਂਟ ਰੋਲ ਆ ਜਿਹੜਾ ਉਹ ਲੋਕਾਂ ਦਾ ਰੋਲ ਆ ਤੇ ਵੀਹ ਪਰਸੈਂਟ ਸਰਕਾਰ ਦਾ ਰੋਲ ਆ। ਇੱਥੇ ਲੋਕਾਂ ਦਾ ਕੋਈ ਰੋਲ ਨਹੀਂ। ਇੱਥੇ ਲੋਕ ਗੰਦ ਪਾਉਂਦੇ ਨੇ, ਜਿੱਥੇ ਦੇਖਦੇ ਨੇ ਉੱਥੇ ਲਿਫਾਫਾ ਸੁੱਟ ਦਿੰਦੇ ਨੇ, ਜਿੱਥੇ ਦੇਖਦੇ ਨੇ ਉੱਥੇ ਟੌਫੀਆਂ ਸੁੱਟ, ਜਿੱਥੇ ਦੇਖਦੇ ਉੱਥੇ ਕੇਲੇ ਦੇ ਛਿਲਕ ਸੁੱਟ ਦਿੰਦੇ ਨੇ। ਤੋ ਇਸ ਕਰਕੇ ਇੱਥੇ ਸਫਾਈ ਵਿੱਚ ਕਾਮਯਾਬੀ ਹੋ ਹੀ ਨਹੀਂ ਪਾ ਰਹੀ ਹੈਗੀ। ਸਰਕਾਰ ਲੱਖ ਜ਼ੋਰ ਲਾਉਣ ਤੋਂ ਵੀ ਸਫਾਈ ਨਹੀਂ ਅਹ, ਰੱਖ ਪਾ ਰਹੀ। ਉਹ ਇਸ ਕਰਕੇ ਆ ਵੀ ਕਿਤੇ ਨਾ ਕਿਤੇ ਲੋਕਾਂ ਦਾ ਜਿਹੜਾ ਸਹਿਯੋਗ ਆ ਉਹ ਬਹੁਤ ਘੱਟ ਆ। ਤੇ ਮੈਂ ਲੋਕਾਂ ਨੂੰ ਬੇਨਤੀ ਕਰਦਾ ਵੀ ਆਪਣਾ ਆਲਾ ਦੁਆਲਾ ਸਾਫ਼ ਰੱਖਣ ਲਈ, ਆਪਣਾ ਸ਼ਹਿਰ ਸਾਫ਼ ਰੱਖਣ ਲਈ, ਆਪਣਾ ਪਿੰਡ ਸਾਫ਼ ਰੱਖਣ ਲਈ, ਆਪਣਾ ਦੇਸ਼ ਸਾਫ਼ ਰੱਖਣ ਲਈ ਜ਼ਰੂਰੀ ਆ ਵੀ ਆਪਾਂ ਜਾਗਰੂਕ ਹੋਈਏ ਤੇ ਜਿਹੜੇ ਆਪ ਖੁਦ ਆਪਾਂ ਗੰਦ ਪਾਉਂਦੇ ਆ ਉਹ ਗੰਦ ਨਾ ਪਾ ਕੇ ਜੋ ਵੀ ਚੀਜ਼ ਅਸੀਂ ਸੁੱਟਣੀ ਆ ਉਹ ਆਪਾਂ ਉੱਥੇ ਸੁੱਟੀਏ ਜਿੱਥੇ ਚੀਜ਼ ਬਣੀ ਹੋਈ ਆ, ਨਹੀਂ ਤਾਂ ਲਿਫਾਫੇ ਵਿੱਚ ਪਾ ਲਈਏ। ਵਿਦੇਸ਼ਾਂ 'ਚ ਵੀ ਐਂ ਕਰਦੇ ਆ ਵੀ ਉਹ ਖਾਂਦੇ ਨੇ, ਲਿਫਾਫੇ 'ਚ ਪਾ ਲੈਂਦੇ, ਜਿੱਥੇ ਡਸਟਬਿਨ ਘਰ ਪਿਆ ਹੁੰਦਾ ਉੱਥੇ ਆ ਕੇ ਉਹ ਸਾਰਾ ਕੁਝ ਸੁੱਟਦੇ ਨੇ।
ਉੱਥੇ ਤਾਂ ਫਾਈਨ ਵੀ ਨਾਲ ਦੀ ਨਾਲ ਪੈਂਦਾ ਫਿਰ।
ਹਾਂ, ਤੇ ਉਹ ਫਾਈਨ ਵੀ ਪੈਂਦਾ, ਪਰ ਉੱਥੇ ਲੋਕ ਵੀ ਜਾਗਰੂਕ ਨੇ, ਉਹ ਕਰਦੇ ਨਹੀਂ ਹੈਗੇ, ਗਲਤੀ ਨਹੀਂ ਕਰਦੇ ਹੈਗੇ।
ਬਿਲਕੁਲ।
ਤਾਂ ਮੇਰੀ ਬੇਨਤੀ ਹੈ ਲੋਕਾਂ ਨੂੰ ਵੀ ਇਸ ਮੁਹਿੰਮ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਣ ਜਿਹੜੀ ਸਰਕਾਰ ਨੇ ਚਲਾਈ ਆ, ਇਕੱਲੀ ਹਿੱਸਾ ਹੀ ਨਾ ਲੈਣ, ਇਸ ਤੇ ਅਸਰ ਵੀ ਕਰਨ ਤੇ ਸਫਾਈ ਦਾ ਬਹੁਤ ਧਿਆਨ ਰੱਖਣ, ਕਿਉਂਕਿ ਸਫਾਈ ਤੋਂ ਬਿਨਾਂ ਜਿੰਨੇ ਵੀ ਵੱਧ ਹਸਪੀਟਲ ਬਣ ਰਹੇ ਨੇ, ਬਿਮਾਰੀਆਂ ਫੈਲ ਰਹੀਆਂ ਨੇ, ਇਹਦੇ ਵਿੱਚ ਇੱਕ ਬਹੁਤ ਵੱਡਾ ਜਿਹੜਾ ਹਿੱਸਾ ਹੈ ਉਹ ਸਫਾਈ ਨਾ ਹੋਣ ਦਾ ਹੈ। ਜੇ ਸਫਾਈ ਹੋ ਜਾਂਦੀ ਆ ਤਾਂ ਸਮਝ ਲਓ ਅੱਧੀ ਦਲਿੱਦਰਤਾ ਉਦੋਂ ਹੀ ਦੂਰ ਹੋ ਜਾਂਦੀ ਆ। ਤੇ ਇਸ ਕਰਕੇ ਮੈਂ ਲੋਕਾਂ ਨੂੰ ਪੁਰਜ਼ੋਰ ਬੇਨਤੀ ਕਰਦਾ ਵੀ ਇਸ ਮੁਹਿੰਮ ਦਾ ਹਿੱਸਾ ਵੀ ਬਣਨ ਔਰ ਇਸ ਮੁਹਿੰਮ ਵਿੱਚ ਸ਼ਾਮਲ ਹੋ ਕੇ ਆਪ ਵੀ ਜਾਗਰੂਕ ਹੋਣ ਤੇ ਅੱਗੇ ਲੋਕਾਂ ਨੂੰ ਵੀ ਜਾਗਰੂਕ ਕਰਨ। ਤੇ ਮੈਂ ਡਿਪਾਰਟਮੈਂਟ ਦਾ ਵੀ ਇਸ ਗੱਲੋਂ ਧੰਨਵਾਦ ਕਰਦਾ ਵੀ ਇਹਨਾਂ ਨੇ ਇਹ ਸਾਰਾ ਜਿਹੜਾ ਆਯੋਜਨ ਇਹ ਕੀਤਾ ਤੇ ਇਹਨਾਂ ਨੇ ਲਗਾਤਾਰ ਇਹ ਪੰਦਰਾਂ ਦਿਨ ਚਲਾਉਣਾ। ਮੇਰਾ ਸਾਡਾ ਸਹਿਯੋਗ, ਸਰਕਾਰ ਦਾ ਸਹਿਯੋਗ ਇਹਨਾਂ ਨੂੰ ਪੂਰਾ ਤੇ ਇਹ ਦਿਨ ਰਾਤ ਲਾ ਕੇ ਕੰਮ ਕਰਨ ਤੇ ਪ੍ਰਮਾਤਮਾ ਇਹਨਾਂ ਨੂੰ ਸ਼ਕਤੀ ਵੀ ਦੇਵੇ ਤੇ ਇਹ ਇਸ ਮੁਹਿੰਮ ਦੇ ਵਿੱਚ ਕਾਮਯਾਬ ਹੋ ਸਕਣ।
ਇਸ ਮੁਹਿੰਮ ਦੇ ਤਹਿਤ ਕਾਰਪੋਰੇਸ਼ਨ ਵੱਲੋਂ ਲੱਖਾਂ ਰੁਪਏ ਖਰਚ ਕੀਤੇ ਜਾਂਦੇ ਨੇ, ਪਰ ਸਵੱਛਤਾ ਸਰਵੇਖਣ ਦੇ ਵਿੱਚ ਹਰ ਸਾਲ ਮੋਹਾਲੀ ਸ਼ਹਿਰ ਆ ਜਿਹੜਾ ਪਛੜ ਰਿਹਾ।
ਅਸਲ ਦੇ ਵਿੱਚ ਮੈਂ ਪਹਿਲਾਂ ਵੀ ਦੱਸ ਕੇ ਹਟਿਆ ਵੀ ਕਿਤੇ ਨਾ ਕਿਤੇ ਠੀਕ ਹੈ ਸਰਕਾਰ ਦਾ ਤਾਂ ਰੋਲ ਹੈ ਹੀ ਹੈ, ਕਾਰਪੋਰੇਸ਼ਨ ਦਾ ਰੋਲ ਹੈ, ਕਿਉਂਕਿ ਉਹ ਧਿਆਨ ਨਹੀਂ ਦਿੱਤਾ ਜਾ ਰਿਹਾ ਪ੍ਰੋਪਰ, ਪੈਸੇ ਜ਼ਿਆਦਾ ਖਰਚੇ ਜਾ ਰਹੇ ਨੇ, ਉਹਨਾਂ ਰਿਜ਼ਲਟ ਨਹੀਂ ਆ ਰਹੇ। ਰਿਜ਼ਲਟ ਇਸ ਕਰਕੇ ਨਹੀਂ ਆ ਰਹੇ ਕਿ ਆਪ ਖੁਦ ਦਾ ਕੋਈ ਧਿਆਨ ਨਹੀਂ, ਕੋਈ ਚੈਕਿੰਗ ਨਹੀਂ, ਕੋਈ ਜਾਂਦਾ ਨਹੀਂ ਚੈੱਕ ਕਰਨ ਵਾਸਤੇ, ਤੇ ਇਸ ਕਰਕੇ ਕਿਤੇ ਨਾ ਕਿਤੇ। ਪਰ ਮੈਂ ਲੋਕਾਂ ਨੂੰ ਅਪੀਲ ਕਰਦਾ ਵੀ ਇਕੱਲਾ ਸਰਕਾਰ ਤੇ ਨਾ ਰਹਿਣ ਜਾਂ ਕਾਰਪੋਰੇਸ਼ਨ, ਆਪ ਵੀ ਆਪਣੀ ਸਫਾਈ ਦਾ ਧਿਆਨ ਜਿਹੜਾ ਰੱਖਣ।
ਐਮਐਲਏ ਸਾਹਿਬ, ਜੇ ਗੱਲ ਕਰੀਏ ਅ, ਗਾਵਾਂ ਦੀਆਂ, ਗਾਵਾਂ ਰੋਡ ਤੇ ਬਹੁਤ ਜ਼ਿਆਦਾ ਘੁੰਮਦੀਆਂ ਨੇ, ਉਸ ਨੂੰ ਲੈ ਕੇ ਵੀ ਕੋਈ ਮੁਹਿੰਮ ਕੀਤੀ ਜਾਵੇਗੀ ਫਿਰ?
ਦੇਖੋ, ਗਾਵਾਂ ਦਾ ਤਾਂ ਲਗਾਤਾਰ ਮਤਲਬ ਚੱਲ ਰਿਹਾ, ਗਊਸ਼ਾਲਾਵਾਂ ਬਣੀਆਂ ਹੋਈਆਂ ਨੇ, ਹੋਰ ਵੀ ਬਣ ਰਹੀਆਂ ਨੇ ਤੇ ਹੁਣ ਬਹੁਤ ਘੱਟ ਨੇ ਅੱਗੇ ਨਾਲੋਂ। ਤੁਸੀਂ ਦੇਖਿਆ ਹੋਊਗਾ ਬਈ ਸੜਕਾਂ ਤੇ ਗਾਵਾਂ ਨੇ ਜਿਹੜੀਆਂ ਬਹੁਤ ਅੱਗੇ ਨਾਲੋਂ ਘੱਟ ਜਿਹੜੀਆਂ ਉਹ ਦਿਸਦੀਆਂ ਨੇ।